ਸਕੂਲਾਂ ਦੀ ਨੌਂ ਪੰਜ ਚੌਵੀ ਤੋਂ ਸ਼ੁਰੂ ਆ ਗਈ, ਜਿਹਦੇ ਵਿੱਚ ਜਿਹੜਾ ਆਪਾਂ ਪਾ ਵੀ ਚੁੱਕੇ ਹਾਂ ਪਹਿਲਾਂ ਦੋ ਵੀਡੀਓ, ਲੜਕੀਆਂ ਦੀ ਜਿਹੜੀ ਮੈਰਿਟ ਦੀ ਪਾਈ ਸੀ ਤੇ ਵੈਸੇ ਨਿਯਮਾਂ ਦੀ ਪਾਈ ਸੀਗੀ ਇੱਕ ਵੀ ਕੀ ਕੀ ਨਿਯਮਾਂ ਦਾ ਖਿਆਲ ਰੱਖਣਾ ਪੈਂਦਾ ਗਾ। ਤੇ ਇਹ ਆਪਾਂ ਜਿਹੜੀ ਅੱਜ ਮੇਲ ਹੈ, ਲੜਕਿਆਂ ਦੀ ਜਿਹੜੀ ਮੈਰਿਟ ਕਿਹੜੇ ਰੈਂਕ ਤੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਜਾ ਕੇ ਕਿਹੜੇ ਕਿਹੜੇ ਦਿਨ ਉਹਨਾਂ ਨੂੰ ਬੁਲਾਇਆ ਜਾਂਦਾ, ਇਸ ਸੰਬੰਧੀ ਜਿਹੜੀ ਇਹਦੇ ਵਿੱਚ ਗੱਲਬਾਤ ਕਰਨੀ ਆਪਾਂ। ਤਾਂ ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ ਐਸ ਆਰ ਨੰਬਰ ਇੱਕ ਤੋਂ ਲੈ ਕੇ ਐਪਲੀਕੇਸ਼ਨ ਨੰਬਰ ਦਿੱਤਾ, ਬੱਚੇ ਦਾ ਰੋਲ ਨੰਬਰ ਆ, ਫਿਰ ਉਸ ਦਾ ਫਿਰ student name, father name, date of birth, gender, ਫਿਰ ਮਾਰਕਸ ਕਿੰਨੇ ਪ੍ਰਾਪਤ ਕੀਤੇ, ਇੱਕ ਸੌ ਤਰਤਾਲੀ ਹੈ। ਜਿਵੇਂ ਪਹਿਲੇ ਨੰਬਰ ਵਾਲਾ ਦੇਖ ਰਿਹਾ ਮੈਂ ਅੰਕਿਤ ਨੂੰ, ਅੰਕਿਤ ਮੋਹਨ, ਮੈਰਿਟ ਨੰਬਰ ਇੱਕ ਹੈ ਇਸ ਦਾ। ਤੇ ਇਸ ਨੂੰ ਰਿਪੋਰਟਿੰਗ ਟਾਈਮ ਅੱਠ ਵਜੇ ਬੁਲਾਇਆ ਗਿਆ ਜੀ ਨੌ ਮਈ ਨੂੰ, ਨੌ ਮਈ ਨੂੰ ਅੱਠ ਵਜੇ ਬੁਲਾਇਆ ਗਿਆ। ਨੌ ਮਈ ਵਾਲੇ ਦੇ ਬੱਚਿਆਂ ਦੇਖ ਰਹੇ ਹਾਂ ਆਪਾਂ ਕਿਹੜੇ ਕਿਹੜੇ ਨੇ। ਫਿਰ ਅੱਗੇ ਆ ਰਹੀਆਂ ਨਾ, ਇਸ ਨੂੰ ਵੀ ਜਿਹੜਾ ਹੈਗਾ ਨੌ ਮਈ ਨੂੰ ਬੁਲਾਇਆ ਗਿਆ, ਦੋ ਰੈਂਕ ਇਸ ਦਾ ਇੱਕ ਸੌ ਚੌਂਤੀ ਵਾਲੇ ਦਾ, ਫਿਰ ਇੱਕ ਸੌ ਬੱਤੀ ਵਾਲਾ ਬੱਚਾ, ਫਿਰ ਇੱਕ ਸੌ ਇਕੱਤੀ ਵਾਲਾ, ਫਿਰ ਇੱਕ ਸੌ ਤੀਹ ਵਾਲੇ ਜੀ, ਉਨੱਤੀ ਵਾਲੇ ਚਾਰ ਬੱਚੇ ਨੇ ਮੇਰੇ ਖਿਆਲ 'ਚ, ਤਿੰਨ ਨੇ ਜੀ ਉਨੱਤੀ ਵਾਲੇ ਤਿੰਨ, ਇੱਕ ਸੌ ਅਠਾਈ, ਸਤਾਈ, ਛੱਬੀ, ਪੱਚੀ, ਚੌਵੀ, ਤੇਈ, ਇਸ ਤਰ੍ਹਾਂ ਦੇ ਨਾਲ। ਸੋ ਇਸ ਲਿਸਟ ਦੇ ਵਿੱਚ ਕੀ ਆਪਾਂ ਦੇਖ ਰਹੇ ਹਾਂਗੇ, ਜਿਹੜਾ cum counselling schedule for eligible candidate of meritorious entrance exam, ਜਿਹੜੇ ਐਲੀਜੀਬਲ ਨੇ ਉਹਨਾਂ ਦੀ ਆਈ ਹੈਗੀ। ਮੇਲ ਜਿਹੜਾ ਮੁੰਡਿਆਂ ਦੀ ਆਪਾਂ ਕਰ ਰਹੇ ਹਾਂ, ਇਹ ਕੈਟਾਗਰੀਜ਼ ਮੰਨੀਆਂ ਗਈਆਂ ਦੀਆਂ, ਨੰਬਰ ਇੱਕ ਜਨਰਲ, ਨੰਬਰ ਦੋ ਪ੍ਰਾਈਵੇਟ ਸਕੂਲ, ਨੰਬਰ ਤਿੰਨ ਵੂਮੈਨ ਹਾਊਸ ਹੈਡਡ ਆ ਗਏ ਜਿਹੜੇ ਔਰਤਾਂ ਘਰ ਚਲਾ ਰਹੀਆਂ ਨੇ, ਤੇ ਡਿਸੇਬਲਡ ਬੱਚੇ ਨੇਗੇ। ਠੀਕ ਹੈ ਜੀ, ਇਹ ਕੈਟਾਗਰੀ ਦੇ ਬਣਦੇ ਨੇਗੇ, ਚਾਰ ਕੈਟਾਗਰੀਆਂ ਨੇ। ਸੋ ਇਹ ਜਿਹੜੀ ਆਪਾਂ ਮੈਰਿਟ ਸੂਚੀ ਤੁਹਾਡੇ ਸਾਹਮਣੇ ਵਿਚਾਰ ਰਹੇ ਹਾਂ। ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾ ਸਕੇ ਜਲਦ ਤੋਂ ਜਲਦ। ਅੱਗੇ ਪੱਚੀ ਨੰਬਰ ਦੇਖ ਰਹੇ ਹਾਂ ਆਪਾਂ, ਵੀਡੀਓ ਨੂੰ ਅੰਤ ਤੱਕ ਦੇਖਿਓ। ਪੱਚੀ ਨੰਬਰ ਹੈਗਾ ਜਿਹੜਾ, ਤੇ ਦੇਖ ਰਹੇ ਹਾਂ ਆਪਾਂ ਇੱਕ ਸੌ ਬਾਈ ਨੰਬਰ ਮਾਰਕਸ ਵਾਲਾ, ਪੱਚੀ ਨੰਬਰ ਮੈਰਿਟ ਆ ਬੱਚੇ ਦੀ, ਨੌ ਮਈ ਵਾਲੇ ਆ ਇਹ। ਵੇਖ ਰਹੇ ਹੋ ਤੁਸੀਂ ਅੱਗੇ ਸਾਰੇ, ਸ਼ਿਵਮ ਆ ਗਿਆ ਉਨੱਤੀ ਨੰਬਰ ਤੇ, ਤੀਹ ਤੇ ਬਲਰਾਜ ਸਿੰਘ ਆ ਗਿਆ। ਇਹ ਵੇਖ ਰਹੇ ਹੋਗੇ ਸਾਰੇ ਤੁਸੀਂ, ਤਕਰੀਬਨ ਅੜਤਾਲੀ ਤੱਕ ਚੱਲਦੇ ਜਾ ਰਹੇ ਆਪਾਂ। ਇੱਕ ਸੌ ਸਤਾਰਾਂ ਆ ਰਹੀ ਹੈ ਮੈਰਿਟ ਘੱਟਦੀ ਘੱਟ ਜੀ, ਇੱਕ ਸੌ ਸਤਾਰਾਂ ਜੀ, ਇੱਕ ਸੌ ਸੋਲਾਂ ਅੰਕ ਵਾਲੇ ਬੱਚੇ ਆ ਗਏ। ਸਾਰਿਆਂ ਨੂੰ ਨਈ ਨੌ ਮਈ ਨੂੰ ਬੁਲਾਇਆ ਗਿਆ ਜੀ। ਸੱਤਰ, ਇਕਹੱਤਰ, ਬਹੱਤਰ ਤੇ ਆਉਂਦੀ ਹੋਈ ਘੱਟਦੀ ਮੁੰਡਿਆਂ ਦੀ ਮੈਰਿਟ, ਤਿਹੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਤਰਾਸੀ, ਸਤਾਸੀ, ਨੱਬੇ, ਇਕਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ ਮੈਰਿਟ ਨੰਬਰ ਆਈ ਸਾਰੇ। ਇੱਕ ਸੌ ਚੌਦਾਂ, ਇੱਕ ਸੌ ਤੇਰਾਂ, ਇੱਕ ਸੌ ਬਾਰਾਂ ਜਿਹੜੀ ਮੈਰਿਟ ਇੱਧਰ ਦਿੱਤੀ ਹੈ। ਇੱਕ ਸੌ ਸੋਲਾਂ ਵਾਲੇ ਬੱਚੇ ਵੀ ਆਪਾਂ ਉੱਪਰ ਦੇਖ ਲਏ ਸੀ, ਇੱਕ ਸੌ ਉੱਨੀ ਵਾਲੇ, ਇੱਕ ਸੌ ਅਠਾਰਾਂ ਵਾਲੇ, ਜਿਹੜੇ ਮਾਰਕਸ ਵਾਲੇ ਤੇ ਨਾਲ ਨਾਲ ਮੈਰਿਟ ਸੂਚੀ ਵਿਚਾਰ ਰਹੇ ਹਾਂ ਸਾਰੀ। ਇੱਕ ਪਾਸੇ ਮਾਰਕਸ ਨੇ, ਨਾਲ ਹੀ ਇਹਦੇ ਮੈਰਿਟ ਨੰਬਰ ਕਿੰਨਾ ਬਣਦਾ ਗਾ। ਇੱਕ ਸੌ ਚੌਦਾਂ ਵਾਲੇ ਦੇਖ ਰਹੇ ਹਾਂ ਆਪਾਂ ਸਾਰੇ, ਇੱਕ ਸੌ ਤੇਰਾਂ ਵਾਲੇ, ਇੱਕ ਸੌ ਤੇਰਾਂ, ਇੱਕ ਸੌ ਬਾਰਾਂ ਚੱਲ ਪਿਆ ਜੀ, ਇੱਕ ਸੌ ਬਾਰਾਂ ਵਾਲਿਆਂ ਨੂੰ ਵੀ ਨੌਂ ਮਈ ਨੂੰ ਬੁਲਾਇਆ ਗਾ, ਨੱਬੇ ਰੈਂਕ ਦੇ ਵਿੱਚ ਹੈ ਬੱਚਾ। ਅੱਗੇ ਘਟਦੀ ਘਟਦੀ ਜਿਹੜੀ ਮੈਰਿਟ ਦੇਖੋ, ਇੱਕ ਸੌ ਬਾਰਾਂ ਤੋਂ ਇੱਕ ਸੌ ਗਿਆਰਾਂ ਵੱਲ ਆਈ। ਫੇਰ ਆਪਾਂ ਵੇਖ ਰਹੇ ਹਾਂ, ਤੁਸੀਂ ਆਪਣੇ ਨਾਮ ਨਾਲ ਨਾਲ ਚੈੱਕ ਕਰ ਸਕਦੇ ਹੋ। ਇੱਕ ਸੌ ਦਸ ਵਾਲੇ ਜੀ, ਫੇਰ ਹੈਗਾ ਅੱਗੇ ਇੱਕ ਸੌ ਦਸ ਵਾਲੇ ਬੱਚੇ ਜਿਹੜੇ ਉਹ ਕਾਫੀ ਨੇ। ਇੱਕ ਸੌ ਦਸ ਵਾਲੇ ਬਣਦੇ ਇੱਕ ਸੌ ਸਤਾਈ ਰੈਂਕ ਤੱਕ, ਜਿਨ੍ਹਾਂ ਦੇ ਇੱਕ ਸੌ ਦਸ ਨੰਬਰ ਨੇ, ਇੱਕ ਸੌ ਸਤਾਈ ਰੈਂਕ ਤੱਕ ਬਣਦੇ ਆ। ਫਿਰ ਇੱਕ ਸੌ ਨੌ ਵਾਲੇ ਚੱਲ ਪਏ ਜੀ, ਦੇਖ ਰਹੇ ਹੋ ਤੁਸੀਂ। ਮੈਰੀਟੋਰੀਅਸ ਸਕੂਲਾਂ ਵਿੱਚ ਲੜਕਿਆਂ ਦੇ ਲਈ ਸਤਾਰਾਂ ਸੌ ਪੱਚੀ ਸੀਟਾਂ ਜੀ, ਸਾਰੀਆਂ ਮਿਲਾ ਕੇ, ਨਾਨ ਮੈਡੀਕਲ, ਮੈਡੀਕਲ ਅਤੇ ਕਮਰਸ। ਇੱਕ ਸੌ ਨੌ, ਇੱਕ ਸੌ ਅੱਠ ਜੀ, ਇੱਕ ਸੌ ਅੱਠ ਵਾਲੇ ਆ ਗਏ। ਅੱਗੇ ਵੇਖ ਰਹੇ ਹੋ ਇੱਕ ਸੌ ਸੱਤ ਵਾਲੇ, ਇੱਕ ਸੌ ਸੱਤ ਵਾਲੇ ਕਾਫੀ ਬੱਚੇ ਲੱਗ ਰਹੇ ਜੀ। ਇੱਕ ਸੌ ਸੱਤ ਵਾਲੇ ਨੇ ਜਿਹੜੇ ਉਹ ਮੈਰਿਟ ਨੰਬਰ ਇੱਕ ਸੌ ਬਿਆਸੀ ਤੱਕ ਹੈ ਜੀ। ਫਿਰ ਇੱਕ ਸੌ ਛੇ ਵਾਲੇ ਚੱਲ ਪਏ ਜੀ, ਵੇਖ ਰਹੇ ਹੋ ਤੁਸੀਂ ਨਿਰੰਤਰ। ਇੱਕ ਸੌ ਛੇ ਦੇ ਵਿੱਚ ਕਿੰਨੇ ਬੱਚੇ ਨੇ। ਇੱਕ ਸੌ ਛੇ ਰੈਂਕ ਜਿਹੜਾ ਬਣਦਾ ਦੋ ਸੌ ਅੱਠ ਤੱਕ ਦਾ ਰੈਂਕ ਬਣਦਾ ਗਾ। ਫਿਰ ਇੱਕ ਸੌ ਪੰਜ ਵਾਲੇ ਚੱਲ ਪਏ ਜੀ, ਕਿੰਨੇ ਚੱਲ ਪਏ ਇੱਕ ਸੌ ਪੰਜ ਵਾਲੇ। ਤਾਂ ਵੇਖ ਰਹੇ ਹੋ ਤੁਸੀਂ, ਆਪਣੀ ਆਪਣੀ ਲਿਸਟ ਚੈੱਕ ਕਰ ਸਕਦੇ ਹੋ, ਤੁਹਾਡੇ ਸਨਮੁਖ ਜਿਹੜੀ ਦਿਖਾਈ ਜਾ ਰਹੀ ਹੈ ਲਿਸਟ ਤੁਹਾਨੂੰ, ਤਾਂ ਕਿ ਖੁਦ ਤੁਸੀਂ ਇਹਨਾਂ ਨੂੰ ਦੇਖ ਸਕੋ ਜਿਹੜਾ ਸਾਰਿਆਂ ਨੂੰ। ਇੱਕ ਸੌ ਤਿੰਨ ਵਾਲੇ ਚੱਲ ਪਏ ਜੀ, ਇੱਕ ਸੌ ਤਿੰਨ ਨੰਬਰ ਵਾਲੇ ਆ ਗਏ, ਇੱਕ ਸੌ ਦੋ ਵਾਲੇ ਆ ਗਏ ਜੀ। ਇੱਕ ਸੌ ਦੋ ਵਾਲਾ ਤੁਸੀਂ ਵੇਖ ਰਹੇ ਹੋਗੇ ਜਿਹੜਾ ਤਿੰਨ ਸੌ ਦੋ ਰੈਂਕ 'ਤੇ ਜੀ, ਤਿੰਨ ਸੌ ਦੋ ਰੈਂਕ 'ਤੇ ਆ ਸਾਰੇ ਵੇਖ ਰਹੇ ਹੋ ਤੁਸੀਂ ਇੱਕ ਸੌ ਦੋ ਵਾਲੇ, ਇੱਕ ਸੌ ਦੋ ਵਾਲੇ ਜੀ। ਇੱਕ ਸੌ ਇੱਕ ਸੌ ਇੱਕ ਚੱਲ ਪਿਆ ਜੀ, ਘਟਦੀ ਹੋਈ ਮੁੰਡਿਆਂ ਦੀ ਮੈਰਿਟ ਇੱਕ ਸੌ ਇੱਕ 'ਤੇ ਆ ਗਈ। ਇੱਕ ਸੌ ਇੱਕ ਜੀ, ਇੱਕ ਸੌ ਇੱਕ ਦੇਖਦੇ ਹਾਂ ਜੀ ਇੱਕ ਸੌ ਇੱਕ ਕਿੰਨੇ ਨੰਬਰ ਮੈਰਿਟ ਤੱਕ ਜਾਂਦਾ ਗਾ। ਇੱਕ ਸੌ ਇੱਕ ਜਾਂਦਾ ਜੀ ਤਿੰਨ ਸੌ ਤਿਹੱਤਰ ਨੰਬਰ ਮੈਰਿਟ ਤੱਕ। ਇੱਕ ਵਾਰ ਫਿਰ ਦੱਸਦੇ ਹਾਂ ਮੈਂ, ਮੈਰੀਟੋਰੀਅਸ ਸਕੂਲਾਂ ਵਿੱਚ ਮੁੰਡਿਆਂ ਦੇ ਲਈ ਸਤਾਰਾਂ ਸੌ ਪੱਚੀ ਸੀਟਾਂ ਜੀ, ਨਾਨ ਮੈਡੀਕਲ, ਮੈਡੀਕਲ, ਕਮਰਸ ਨੂੰ ਮਿਲਾ ਕੇ। ਘੱਟਦੀ ਹੋਈ ਮੈਰਿਟ ਸੌ ਨੰਬਰ 'ਤੇ ਆ ਗਈ ਜੀ। ਸੌ ਨੰਬਰ ਵਾਲੇ ਬਹੁਤ ਸਾਰੇ ਬੱਚੇ ਨੇ ਜੀ। ਸੌ ਨੰਬਰ ਚਾਰ ਸੌ ਗਿਆਰਾਂ ਨੰਬਰ ਮੈਰਿਟ ਤੱਕ ਆ ਜਾਂਦਾ, ਨੜਿਨਵੇਂ ਵਾਲੇ ਸ਼ੁਰੂ ਹੋ ਗਏ ਜੀ। ਘਟਦੇ ਕ੍ਰਮ 'ਚ ਆ ਰਿਹਾ ਜੀ, ਸਾਰਿਆਂ ਦੀ ਨੌ ਮਈ ਨੂੰ ਹੋਣੀ ਆ ਇਹ। ਇੰਨੇ ਬੱਚੇ ਨੇ ਜਿਹੜੇ ਸਾਰੇ, ਸਾਰਿਆਂ ਦੀ ਜਿਹੜੀ ਨੌ ਮਈ ਨੂੰ ਹੋਣੀ ਆ। ਨੜਿਨਵੇਂ ਵਾਲੇ ਤਾਂ ਬਹੁਤ ਜ਼ਿਆਦਾ ਨੇ, ਅਠਾਨਵੇਂ ਵਾਲੇ ਚੱਲ ਪਏ ਜੀ। ਅੱਗੇ ਅਠਾਨਵੇਂ ਵਾਲਿਆਂ ਨੂੰ ਵੇਖ ਰਹੇ ਹੋ ਤੁਸੀਂ ਨਿਰੰਤਰ। ਸਤਾਨਵੇਂ ਵਾਲੇ ਆ ਗਏ, ਸਤਾਨਵੇਂ ਵਾਲੇ ਬਹੁਤ ਸਾਰੇ ਬੱਚੇ ਨੇ ਜੀ ਇਸ ਤਰ੍ਹਾਂ ਦੇ ਨਾਲ। ਫਿਰ ਛਿਆਨਵੇਂ ਚੱਲ ਪਿਆ ਜੀ, ਠੀਕ ਹੈ ਜੀ। ਛਿਆਨਵੇਂ ਵਾਲੇ ਬੱਚੇ ਸਾਰੇ ਨੌ ਮਈ ਨੂੰ ਇਹਨਾਂ ਦਾ, ਛਿਆਨਵੇਂ ਵਾਲਿਆਂ ਦਾ ਵੀ ਵੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ ਨਿਰੰਤਰ ਜਿਹੜਾ ਹੈਗਾ ਤੁਹਾਨੂੰ ਬੜਾ ਨੇੜਿਓਂ ਦਿਖਾਇਆ ਜਾ ਰਿਹਾ ਹੈਗਾ ਸਾਰਾ, ਠੀਕ ਹੈ ਜੀ। ਫਿਰ ਪਚਾਨਵੇਂ ਵਾਲੇ ਚੱਲ ਪਏ ਜੀ ਅੱਗੇ। ਹਾਂ, ਪਰ ਉੱਪਰ ਵੇਖਣ ਵਾਲੀ ਗੱਲ ਹੈ ਵੀ ਛੇ ਸੌ ਰੈਂਕ ਤੱਕ ਜਿਹੜਾ ਮੁੰਡਿਆਂ ਦਾ ਉਹ ਨੌ ਮਈ ਨੂੰ ਛੇ ਸੌ ਰੈਂਕ ਤੱਕ ਬਣਦਾ ਗਾ ਜਿਹੜਾ। ਫਿਰ ਛੇ ਸੌ ਇੱਕ ਰੈਂਕ ਚੱਲ ਪਿਆ, ਇਹ ਗਿਆਰਾਂ ਤਰੀਕ ਨੂੰ ਬਣਦਾ ਗਾ, ਗਿਆਰਾਂ ਮਈ ਨੂੰ ਛੇ ਸੌ ਇੱਕ ਰੈਂਕ ਜਿਹੜਾ। ਛਿਆਨਵੇਂ ਨੰਬਰ ਵਾਲੇ ਬੱਚੇ ਆ ਗਏ, ਪਚਾਨਵੇਂ ਵਾਲੇ ਆ ਗਏ, ਘਟਦੇ ਘਟਦੇ ਵੇਖ ਰਹੇ ਹੋ ਤੁਸੀਂ। ਫਿਰ ਪਚਾਨਵੇਂ ਵਾਲੇ ਕਿੰਨੀ ਨੇ, ਫਿਰ ਪਚਾਨਵੇਂ ਵਾਲੇ ਕਿੰਨੇ ਆ, ਫਿਰ ਚੁਰਾਨਵੇਂ ਵਾਲੇ ਜੀ ਕਿੰਨੇ ਆ ਗਏ, ਕਿੰਨੇ ਆ ਗਏ ਚੁਰਾਨਵੇਂ ਵਾਲੇ ਜੀ? ਬਹੁਤ ਜ਼ਿਆਦਾ ਆ ਗਏ ਜੀ ਚੁਰਾਨਵੇਂ ਵਾਲੇ, ਦੇਖ ਰਹੇ ਹੋ ਤੁਸੀਂ। ਤਰਾਨਵੇਂ ਵਾਲੇ ਆ ਗਏ ਫਿਰ ਅੱਗੇ ਸੱਤ ਸੌ ਇਕਤਾਲੀ, ਸੱਤ ਸੌ ਬਤਾਲੀ ਅੰਕ ਤੱਕ ਆ ਗਏ ਜੀ ਚੁਰਾਨਵੇਂ ਵਾਲੇ। ਫਿਰ ਅੱਗੇ ਵੇਖ ਰਹੇ ਹੋ ਤੁਸੀਂ ਤਰਾਨਵੇਂ ਵਾਲੇ ਕਿੰਨੇ ਨੇ, ਤਰਾਨਵੇਂ ਵਾਲੇ, ਤਰਾਨਵੇਂ ਵਾਲੇ ਕਿੰਨੇ ਜ਼ਿਆਦਾ ਆ ਗਏ ਜੀ। ਤਰਾਨਵੇਂ ਵਾਲੇ ਬਹੁਤ ਜ਼ਿਆਦਾ ਆ ਗਏ ਤਰਾਨਵੇਂ ਵਾਲੇ, ਦੇਖੋ ਤੁਸੀਂ। ਬਾਨਵੇਂ ਵਾਲੇ ਆ ਗਏ ਫਿਰ ਜੀ ਅੱਗੇ, ਬਾਨਵੇਂ ਵਾਲੇ ਕਿੰਨੇ ਜ਼ਿਆਦਾ ਆ ਗਏ ਜੀ, ਬਹੁਤ ਜ਼ਿਆਦਾ ਆ ਗਏ ਜੀ ਬਾਨਵੇਂ ਵਾਲੇ। ਇਕਾਨਵੇਂ ਵਾਲੇ ਆ ਗਏ ਜੀ ਫਿਰ ਅੱਗੇ। ਇਕਾਨਵੇਂ ਰੈਂਕ ਸ਼ੁਰੂ ਹੋਇਆ ਜੀ ਨੌ ਸੌ ਛੇ ਤੋਂ, ਨੌ ਸੌ ਛੇ ਤੋਂ ਸ਼ੁਰੂ ਹੋ ਗਿਆ ਜੀ ਇਕਾਨਵੇਂ ਰੈਂਕ, ਨੌ ਸੌ ਛੇ ਤੋਂ। ਵੇਖ ਰਹੇ ਹੋ ਤੁਸੀਂ ਜਿਹੜੇ ਇਕਾਨਵੇਂ ਵਾਲਿਆਂ ਦੀ ਗਿਆਰਾਂ ਮਈ ਨੂੰ ਹੋਣੀ ਆ, ਗਿਆਰਾਂ ਮਈ ਵਾਲੇ ਸਾਰੇ ਇਹ ਨੱਬੇ ਵਾਲੇ ਵੀ ਨੱਬੇ ਨੰਬਰ 'ਤੇ ਆ ਗਏ ਜੀ। ਦੇਖੋ ਇੱਕ ਹਜ਼ਾਰ ਅੱਠ ਰੈਂਕ ਵਾਲੇ, ਨੱਬੇ ਨੰਬਰ ਵਾਲੇ ਕਿੰਨੇ ਬੱਚਿਆਂ ਦੇ ਨੱਬੇ ਨੰਬਰ ਆਈ, ਤੁਸੀਂ ਆਪਣਾ ਜਿਹੜੇ ਵਿੱਚੋਂ ਦੇਖ ਸਕਦੇ ਹੋਗੇ ਸਾਰੀ ਲਿਸਟ ਦੇ ਵਿੱਚੋਂ। ਬਹੁਤ ਸਹਾਇਤਾ ਦੇ ਨਾਲ ਚੱਲਿਆ ਜਾ ਰਿਹਾ ਕਿ ਤਾਂ ਕਿ ਤੁਸੀਂ ਧਿਆਨ ਦੇ ਨਾਲ ਇਸ ਨੂੰ ਚੈੱਕ ਕਰ ਸਕੋ। ਸਾਰੇ ਬੱਚੇ ਗਿਆਰਾਂ ਮਈ ਵਾਲੇ ਉਣਾਨਵੇਂ 'ਤੇ ਆ ਗਈ ਜੀ, ਘੱਟਦੀ ਘੱਟਦੀ ਮੈਰਿਟ ਉਣਾਨਵੇਂ 'ਤੇ ਆ ਗਈ, ਉਣਾਨਵੇਂ 'ਤੇ ਉਣਾਨਵੇਂ ਦੇ ਉੱਪਰ ਆ ਚੁੱਕੀ ਹੈਗੀ। ਦੇਖ ਸਕਦੇ ਹੋ ਤੁਸੀਂ ਆਪਣੀ ਮੈਰਿਟ ਨੂੰ ਚੈੱਕ ਕਰ ਸਕਦੇ ਹੋ ਬਕਾਇਦਾ ਤੌਰ 'ਤੇ। ਉਣਾਨਵੇਂ 'ਤੇ ਆਉਂਦੀ ਹੋਈ ਮੈਰਿਟ ਜੀ, ਘਟਦੀ ਘਟਦੀ ਅਠਾਸੀ ਆ ਗਈ ਜੀ। ਫੇਰ ਅੱਗੇ ਵੇਖ ਰਹੇ ਹੋ ਤੁਸੀਂ ਅਠਾਸੀ, ਅਠਾਸੀ 'ਤੇ ਆ ਗਈ ਜੀ, ਅਠਾਸੀ, ਸਤਾਸੀ, ਫੇਰ ਸਤਾਸੀ ਆ ਗਏ ਜੀ। ਵੇਖ ਰਹੇ ਹੋ ਅੱਗੇ ਤੁਸੀਂ ਸਾਰੇ ਸਤਾਸੀ, ਸਤਾਸੀ ਵਾਲੇ ਬਹੁਤ ਬਹੁਤ ਬੱਚੇ ਆ ਜੀ। ਛਿਆਸੀ ਆ ਗਈ ਜੀ, ਘਟਦੀ ਘਟਦੀ। ਅਤੇ ਇਹ ਜਿਹੜੇ ਬੱਚੇ ਸੀਗੇ ਆਪਾਂ ਉੱਪਰ ਦੇਖਣ ਬਾਰਾਂ ਮਈ ਵਾਲੇ ਆ ਇਹ, ਆਪਾਂ ਇੱਕ ਵਾਰੀ ਫੇਰ ਚੈੱਕ ਕਰ ਲੈਂਦੇ ਹਾਂ। ਗਿਆਰਾਂ ਕਿੱਥੇ ਆ ਕੇ ਖਤਮ ਹੋਇਆ ਸੀ, ਆਪਾਂ ਧਿਆਨ ਨਹੀਂ ਦਿੱਤਾ ਇੱਥੇ ਥੋੜ੍ਹਾ ਜਿਹਾ। ਗਿਆਰਾਂ ਰੈਂਕ ਜਿਹੜਾ ਕਿੱਥੋਂ ਖਤਮ ਸੀ, ਗਿਆਰਾਂ ਮਈ ਤੱਕ ਜਿਹੜਾ ਰੈਂਕ ਬਣਦਾ ਜੀ ਉਹ ਬਾਰਾਂ ਸੌ ਰੈਂਕ ਤੱਕ ਆ ਜੀ, ਗਿਆਰਾਂ ਮਈ ਤੱਕ ਜਿਹੜੇ ਯਾਨੀ ਕਿ ਅਠਾਸੀ ਨੰਬਰ ਵਾਲੇ ਆ ਗਏ ਇੱਥੇ, ਅਠਾਸੀ ਅਗਲੇ ਅਗਲੇ ਦਿਨ ਵੀ ਹੈਗੇ ਨੇ। ਇਹ ਬਾਰਾਂ ਮਈ ਵਾਲੇ ਆ ਸਾਰੇ ਅਠਾਸੀ ਵਾਲੇ ਜਿਹੜੇ ਅੱਗੇ ਵੇਖ ਰਹੇ ਹੋ ਤੁਸੀਂ ਇਹਦੇ ਵਿੱਚ ਕੁਛ ਕੁ ਬਾਰਾਂ ਮਈ ਵਾਲੇ ਅਠਾਸੀ ਨੰਬਰ ਤਾਂ ਬਹੁਤ ਜ਼ਿਆਦਾ ਦੇ ਆ ਜੀ, ਅਠਾਸੀ ਤਾਂ ਬਹੁਤ ਹੀ ਜ਼ਿਆਦਾ ਬੱਚਿਆਂ ਦੇ। ਤੇਰ੍ਹਾਂ ਸੌ ਦੋ ਰੈਂਕ ਤੱਕ ਆ ਜੀ। ਮੈਰੀਟੋਰੀਅਸ ਸਕੂਲਾਂ ਦੇ ਵਿੱਚ ਸਤਾਰਾਂ ਸੌ ਪੱਚੀ ਸੀਟਾਂ ਜੀ, ਸਾਰੇ ਕੋਰਸਾਂ ਨੂੰ ਮਿਲਾ ਕੇ, ਸਾਰੇ ਸਟਰੀਮ ਨੂੰ ਮਿਲਾ ਕੇ। ਸਤਾਸੀ ਜੀ, ਸਤਾਸੀ ਸਾਰੇ ਬਾਰਾਂ ਤਰੀਕ ਵਾਲੇ ਆ ਜੀ ਇਹ ਸਤਾਸੀ ਵਾਲੇ ਬਹੁਤ ਜ਼ਿਆਦਾ ਨੇ ਸਤਾਸੀ ਵਾਲੇ, ਵੇਖ ਰਹੇ ਹੋ ਤੁਸੀਂ। ਛਿਆਸੀ, ਛਿਆਸੀ ਵਾਲੇ ਜੀ ਬਹੁਤ ਜ਼ਿਆਦਾ ਨੇ, ਨਿਰੰਤਰ ਵੇਖ ਰਹੇ ਹੋ ਤੁਸੀਂ ਬਾਰਾਂ ਮਈ। ਛਿਆਸੀ ਵਾਲੇ ਬਹੁਤ ਜ਼ਿਆਦਾ ਨੇ ਜੀ, ਛਿਆਸੀ ਵਾਲੇ। ਪਚਾਸੀ ਵੀ ਚੱਲ ਪਿਆ ਜੀ ਫਿਰ ਘਟਦਾ ਘਟਦਾ, ਦੇਖ ਰਹੇ ਹੋ ਤੁਸੀਂ ਅੱਗੇ ਪਚਾਸੀ ਵਾਲੇ ਬਹੁਤ ਜ਼ਿਆਦਾ ਜੀ, ਪਚਾਸੀ ਬਹੁਤ ਜ਼ਿਆਦਾ ਨੇ। ਕਿੰਨੇ ਬੱਚਿਆਂ ਦੇ ਪਚਾਸੀ ਅੰਕ ਆ? ਪਚਾਸੀ ਅੰਕ ਕਿੰਨੇ ਆ? ਚੁਰਾਸੀ ਅੰਕ ਕਿੰਨੇ ਦੇ ਆ? ਚੁਰਾਸੀ ਅੰਕ ਕਿੰਨੇ ਦੇ ਆ? ਚੁਰਾਸੀ ਅੰਕ ਕਿੰਨੇ ਆ? ਚੁਰਾਸੀ ਅੰਕ ਕਿੰਨੇ ਆ?
ਚੁਰਾਸੀ ਅੰਕ ਇਹਨਾਂ ਦੇ ਜੀ ਬਹੁਤ ਜ਼ਿਆਦਾ ਨੇ, ਚੁਰਾਸੀ, ਤਿਰਾਸੀ, ਤਿਰਾਸੀ ਅੰਕ ਵਾਲੇ ਚੱਲ ਪਏ ਜੀ। ਤਿਰਾਸੀ ਵਾਲਿਆਂ ਦੀ ਬਾਰਾਂ ਨੂੰ ਆ ਜੀ, ਅਠਾਰਾਂ ਸੌ ਰੈਂਕ ਤੱਕ ਆ ਗਏ, ਜਾਣੀ ਕਿ ਤਿਰਾਸੀ ਵਾਲੇ ਬਾਰਾਂ ਮਈ ਤੱਕ ਵਾਲੇ ਬਹੁਤ ਬੱਚੇ ਜੀ ਜਿਨ੍ਹਾਂ ਦੀ ਬਾਰਾਂ ਨੂੰ ਹੋਣੇ ਆ। ਨਿਰੰਤਰ ਤੁਸੀਂ ਆਪਣੀ ਜਿਹੜੀ ਸੀਟ ਵੇਖ ਰਹੇ ਹੋ, ਤਿਰਾਸੀ ਸਾਰੇ ਜਿਹੜਾ ਵੇਖ ਰਹੇ ਹੋ, ਤਿਰਾਸੀ ਵਾਲੇ ਜਿਹੜੇ ਜਨ ਜਨਰਲ ਆ ਜਾਂਦੇ, ਯਾਨੀ ਕਿ ਸਰਕਾਰੀ ਸਕੂਲਾਂ ਵਾਲੇ ਆ ਜਾਂਦੇ ਆ, ਉੱਨੀ ਸੌ ਪੰਜ ਰੈਂਕ ਤੱਕ ਆ ਜੀ। ਤਿਰਾਸੀ ਨੰਬਰ ਲਾਸਟ ਆ ਗਿਆ ਜੀ ਸਰਕਾਰੀ ਸਕੂਲਾਂ ਵਾਲਿਆਂ ਦਾ ਤਿਰਾਸੀ ਜਿਹੜੀ। ਫਿਰ ਇੱਕ ਸੌ ਪੈਂਤੀ ਪ੍ਰਾਈਵੇਟ ਸਕੂਲ ਚੱਲ ਪਿਆ ਜੀ, ਇੱਕ ਸੌ ਪੈਂਤੀ ਵਾਲਾ ਇੱਕ ਬੱਚਾ, ਇੱਕ ਸੌ ਬੱਤੀ ਵਾਲੇ ਦੋ, ਇੱਕ ਸੌ ਬਾਈ ਵਾਲੇ ਤਿੰਨ, ਇੱਕ ਸੌ ਵੀਹ ਵਾਲੇ ਚਾਰ, ਸਤਾਰਾਂ ਵਾਲੇ ਪੰਜ, ਸੋਲਾਂ ਦਾ ਜਾਣੀ ਕਿ ਛੇ ਰੈਂਕ ਬਣਦਾ ਜੀ, ਪੰਜ ਨਹੀਂ, ਮਾਫ ਕਰਨਾ। ਇੱਕ ਸੌ ਪੈਂਤੀ ਦਾ ਇੱਕ ਰੈਂਕ ਬਣਦਾ, ਇੱਕ ਸੌ ਤੇਈ ਦਾ ਦੋ, ਬਾਈ ਦਾ ਤਿੰਨ, ਇੱਕ ਸੌ ਵੀਹ ਦਾ ਚਾਰ, ਇੱਕ ਸੌ ਸਤਾਰਾਂ ਦਾ ਪੰਜ, ਇੱਕ ਸੌ ਸੋਲਾਂ ਦਾ ਛੇ। ਇਹ ਸਾਰੇ ਰੈਂਕ ਰੈਂਕ ਆ ਜੀ ਦਿੱਤੇ ਹੋਏ ਨੇ। ਚੱਲ ਪਏ ਇੱਕ ਸੌ ਤਿੰਨ, ਇੱਕ ਸੌ ਦੋ, ਘਟਦਾ ਘਟਦਾ ਨੜਿਨਵੇਂ, ਅਠਾਨਵੇਂ। ਤੇਰਾਂ ਮਈ ਨੂੰ ਹੋਣਾ ਹੋਊਗਾ ਜੀ। ਸਾਰੇ ਪ੍ਰਾਈਵੇਟ ਸਕੂਲ ਨੇ ਜਿਹੜੇ, ਉਹਨਾਂ ਦੀ ਕਾਊਂਸਲਿੰਗ ਤੇਰਾਂ ਮਈ ਨੂੰ ਹੋਣੇ ਆ। ਪ੍ਰਾਈਵੇਟ ਸਕੂਲਾਂ ਵਾਲੇ ਜਿਹੜੇ ਆਪਾਂ ਸਾਰੇ ਵੇਖ ਰਹੇ ਹਾਂ, ਘੱਟਦੇ ਘੱਟਦੇ ਅੰਕ ਬਾਨਵੇਂ, ਇਕਾਨਵੇਂ 'ਤੇ ਆ ਗਏ ਜੀ, ਉਣਾਨਵੇਂ 'ਤੇ ਆ ਗਏ। ਤੇਰਾਂ ਮਈ ਨੂੰ ਹੋਣੇ ਜੀ। ਛਿਆਸੀ 'ਤੇ ਆ ਗਏ ਦੇਖੋ ਜੀ, ਪਚਾਸੀ 'ਤੇ ਆ ਗਏ, ਤਿਰਾਸੀ 'ਤੇ ਆ ਗਏ, ਇਕਿਆਸੀ 'ਤੇ ਆ ਗਏ, ਅੱਸੀ 'ਤੇ ਆ ਗਏ, ਸੈਵਨਟੀ ਨਾਈਨ 'ਤੇ ਆ ਗਏ ਜੀ, ਉਨਾਸੀ 'ਤੇ, ਅਠੱਤਰ 'ਤੇ ਆ ਗਏ। ਘੱਟਦੇ ਘੱਟਦੇ ਦੇਖੋ ਤੁਸੀਂ, ਤੇਰਾਂ ਮਈ ਨੂੰ ਹੋਣੇ ਆ ਜੀ ਪ੍ਰਾਈਵੇਟ ਵਾਲਿਆਂ ਦੇ ਛਿਹੱਤਰ, ਘੱਟਦੇ ਘੱਟਦੇ ਚੁਹੱਤਰ, ਤਿਹੱਤਰ, ਬਹੱਤਰ, ਇਕਹੱਤਰ, ਸਾਰਿਆਂ ਦੀ ਤੇਈ ਮਈ ਨੂੰ ਹੋਣੀ ਹੈ ਜੀ। ਸਿਕਸਟੀ ਨਾਈਨ 'ਤੇ ਵੀ ਆ ਗਏ, ਉਣਹੱਤਰ 'ਤੇ ਵੀ ਆ ਗਏ। ਘੱਟਦੇ ਘੱਟਦੇ ਦੇਖੋ ਤੁਸੀਂ, ਅਠਾਹਠ 'ਤੇ ਵੀ ਆ ਗਏ, ਸਤਾਹਠ, ਛਿਆਹਠ, ਪੈਂਹਠ, ਪੈਂਹਠ, ਚੌਂਹਠ ਲੇਕਿਨ ਸਾਰੇ ਬੱਚਿਆਂ ਦਾ ਜਿਹੜਾ ਤੇਰਾਂ ਮਈ ਨੂੰ ਹੋਣਾ ਗਾ ਇਹਨਾਂ ਦਾ ਜਿਹੜਾ ਇਹਨਾਂ ਦੀ ਕਾਊਂਸਲਿੰਗ ਹੋਣੀ ਆ। ਵੇਖ ਰਹੇ ਹੋ ਤੁਸੀਂ ਸਾਰੇ ਨਿਰੰਤਰ ਜਿਹੜਾ ਤੇਰਾਂ ਮਈ ਵਾਲੇ ਨੇ ਪ੍ਰਾਈਵੇਟ ਸਕੂਲਾਂ ਵਾਲੇ, ਸਾਰੇ ਪ੍ਰਾਈਵੇਟ ਸਕੂਲਾਂ ਵਾਲਾ ਲਿਖਿਆ ਆ ਰਿਹਾ ਜੀ ਉੱਪਰ ਦਿਸਦੇ, ਠੀਕ ਹੈ ਜੀ। ਫਿਰ ਅੱਗੇ ਪ੍ਰਾਈਵੇਟ ਸਕੂਲਾਂ ਤੋਂ ਬਾਅਦ ਡਿਸੇਬਲਡ ਬੱਚੇ ਜੀ ਬਹੁਤ ਥੋੜ੍ਹੇ ਜਿਹੇ ਆ, ਇਹ ਵੀ ਆ ਚੁੱਕੇ ਨੇ, ਠੀਕ ਹੈ ਜੀ। ਇਹ ਸੀਗੀ ਜੀ ਸੂਚੀ ਮੁੰਡਿਆਂ ਦੀ ਮੈਰਿਟ ਲਿਸਟ ਸੂਚੀ, ਕਿਹੜੇ ਕਿਹੜੇ ਦਿਨ ਉਹਨਾਂ ਨੂੰ ਬੁਲਾਇਆ ਜਾਊ, ਕੀ ਕੀ ਰੈਂਕ ਆ, ਇਹ ਗੱਲਾਂ ਆਪਾਂ ਵਿਚਾਰ ਚਰਚਾ ਕੀਤੀਆਂ। ਹਰ ਅਪਡੇਟ ਜਿਹੜੀ ਤੁਹਾਨੂੰ ਪਹਿਲਾਂ ਦਿੱਤੀ ਜਾਊਗੀ ਅਤੇ ਸਾਰਥਕ ਹੋਊਗੀ, ਠੀਕ ਹੈ। ਅਤੇ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਲਾਈਕ, ਕਮੈਂਟ ਕਰਿਓ, ਸ਼ੇਅਰ ਕਰਿਓ ਇਹਨੂੰ ਵੱਧ ਤੋਂ ਵੱਧ ਤੱਕ ਵਿਦਿਆਰਥੀਆਂ ਤੱਕ ਜਿਹੜੀ ਗੱਲ ਪਹੁੰਚੇ।